ਸਤਿ ਸ਼੍ਰੀ ਅਕਾਲ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਕਾਫੀ ਸਾਲਾਂ ਮਗਰੋਂ ਮਿਲੀਆਂ ਉਹ ਚਾਰੋਂ ਪੱਕੀਆਂ ਸਹੇਲੀਆਂ ਹਾਲ-ਚਾਲ ਪੁੱਛਣ ਮਗਰੋਂ ਆਪਣੇ ਆਪਣੇ ਘਰਾਂ, ਬੱਚਿਆਂ ਤੇ ਪਤੀ ਦੀਆਂ ਗੱਲਾਂ ਹੱਸ-ਹੱਸ ਕੇ ਸੁਣਾਉਣ ਲੱਗੀਆਂ। ਗੱਲ ਚੱਲਦੀ-ਚੱਲਦੀ ਨਨਾਣ ਦੇ ਰਿਸ਼ਤੇ 'ਤੇ ਆ ਕੇ ਰੁਕ ਗਈ। ਸਭ ਨੇ ਦੇਖਿਆ, ਮਨਜੋਤ ਸਭ ਦੀਆਂ ਗੱਲਾਂ ਸੁਣਦੀ ਬਿਲਕੁਲ ਹੀ ਚੁੱਪਚਾਪ ਬੈਠੀ ਸੀ। "ਕੀ ਹੋਇਆ ਨੀ ਮਨਜੋਤ?" ਇੱਕ ਸਹੇਲੀ ਉਸ ਨੂੰ ਕੂਹਣੀ ਮਾਰਦੀ ਹੋਈ ਬੋਲੀ। "ਤੂੰ ਵੀ ਆਪਣੇ ਅਫਸਰ ਘਰ ਵਾਲੇ ਦੀ ਕੋਈ ਗੱਲ ਸੁਣਾ ਦੇ। ਹੁਣ ਤਾਂ ਪੱਕਾ ਪਿਆਰ ਕਰਨ ਲੱਗ ਗਿਆ ਹੋਣਾ ਤੈਨੂੰ, ਹੈ ਨਾ?" ਮਨਜੋਤ ਉਦਾਸ ਹੁੰਦੀ ਬੋਲੀ, "ਕੀ ਸੁਣਾਵਾਂ ਤੁਹਾਨੂੰ ਭੈਣੋ, ਮੇਰੀਆਂ ਤਾਂ ਉਹੀ ਕਈ ਸਾਲ ਪੁਰਾਣੀਆਂ ਗੱਲਾਂ, ਕੁਝ ਵੀ ਨਹੀਂ ਬਦਲਿਆ। ਸੱਚ ਤਾਂ ਇਹ ਹੈ ਕਿ ਜਦ ਤੱਕ ਮੇਰੀ ਸੱਸ ਦੀ ਮਾਨਸਿਕਤਾ ਕਿ ਮੈਂ ਆਪਣੇ ਪੁੱਤ ਨੂੰ ਆਪਣੇ ਹੱਥਾਂ 'ਚ ਰੱਖਾਂ ਤੇ ਨੂੰਹ ਨੂੰ ਦਬਾ ਕੇ ਰੱਖਾਂ, ਇਹ ਨਹੀਂ ਬਦਲਦੀ, ਤਦ ਤੱਕ ਸਾਡੇ ਘਰ ਦਾ ਤਾਂ ਕੁਝ ਨਹੀਂ ਹੋ ਸਕਦਾ। ਤੁਸੀਂ ਨਨਾਣ ਦੀ ਗੱਲ ਕਰਦੀਆਂ ਹੋ, ਮੇਰੀ ਸੱਸ ਨੇ ਤਾਂ ਮੇਰੇ ਪਤੀ ਦੇ ਮਨ 'ਚ ਮੇਰੇ ਪ੍ਰਤੀ ਇੰਨੀ ਨਫ਼ਰਤ ਭਰ ਰੱਖੀ ਹੈ ਕਿ ਉਹ ਮੇਰੇ ਕੋਲ ਬੈਠਣਾ ਤਾਂ ਦੂਰ, ਸਿੱਧੇ ਮੂੰਹ ਬੋਲਣ ਲਈ ਵੀ ਤਿਆਰ ਨਹੀਂ। ਜਿੰਨਾ ਮੈਂ ਉਸ ਦੇ ਪਿਆਰ ਲਈ ਤੜਪੀ, ਉਸ ਨੇ ਉਸ ਤੋਂ ਵੱਧ ਤੜਪਾਇਆ। ਨਨਾਣ ਵੀ ਤੇ ਮੇਰੀ ਸੱਸ ਵੀ ਬਸ ਮੈਨੂੰ ਮਤਲਬ ਦਾ ਹੀ ਬੁਲਾਉਂਦੇ ਨੇ ਤੇ ਸਾਰੀ ਰਿਸ਼ਤੇਦਾਰੀਆਂ ਤੇ ਲੋਕਾਂ 'ਚ ਮੇਰੀ ਸੱਸ ਨੇ ਮੈਨੂੰ ਰੱਜ ਕੇ ਬਦਨਾਮ ਕਰ ਰੱਖਿਆ ਕਿ ਇਹ ਤਾਂ ਬਹੁਤ ਭੈੜੀ ਹੈ, ਘਰ ਦਾ ਕੋਈ ਕੰਮਕਾਰ ਨਹੀਂ ਕਰਦੀ। ਭਾਵੇਂ ਸਾਰਾ ਘਰ ਤੇ ਕੰਮਕਾਰ ਮੈਂ ਸੰਭਾਲਿਆ ਹੋਇਆ। ਅੱਗੇ ਪਿੱਛੇ ਭਾਵੇਂ ਮੇਰੀ ਸੱਸ ਸੁੱਤੀ ਬੈਠੀ ਰਹੇ, ਪਰ ਜਦੋਂ ਕੋਈ ਘਰ ਆ ਜਾਵੇ ਤਾਂ ਮੇਰੀ ਸੱਸ ਭੱਜ-ਭੱਜ ਕੇ ਕੰਮ ਕਰਨ ਲੱਗ ਜਾਂਦੀ ਏ ਤੇ ਦੇਖਣ ਵਾਲਾ ਤਾਂ ਇਹੀ ਸਮਝਦਾ ਹੈ ਕਿ।" ਬੋਲਦਿਆਂ ਮਨਜੋਤ ਹੌਂਕੇ ਭਰਨ ਲੱਗੀ। "ਉੱਥੋਂ ਤੱਕ ਤਾਂ ਮੈਂ ਫੇਰ ਵੀ ਬਰਦਾਸ਼ਤ ਕਰ ਰਹੀ ਸੀ, ਪਰ ਹੁਣ।" "ਹੁਣ ਕੀ?" ਉਸ ਦੀਆਂ ਸਹੇਲੀਆਂ ਕਾਹਲੀ ਨਾਲ ਬੋਲੀਆਂ। "ਹੋਰ ਕੀ ਦੱਸਾਂ ਭੈਣੇ, ਹੁਣ ਤਾਂ ਮੇਰੀ ਸੱਸ ਮੇਰੇ ਪਤੀ ਨੂੰ ਕਹਿੰਦੀ ਐ, ਬਾਹਰ ਭਾਵੇਂ ਚਾਰ ਜਨਾਨੀਆਂ ਰੱਖ ਲੈ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਪਰ ਇਹਨੂੰ ਹੱਥ ਨਾ ਲਾ, ਇਹਨੂੰ ਸੂਤ ਕਰਕੇ ਰੱਖ।" "ਨਹੀਂ ਨਹੀਂ, ਲੈ ਏਦਾਂ ਕਿਵੇਂ?" ਉਸ ਦੀਆਂ ਸਹੇਲੀਆਂ ਰੋਸ 'ਚ ਇਕੱਠੀਆਂ ਬੋਲੀਆਂ। "ਤੂੰ ਪਿਆਰ ਨਾਲ ਸਮਝਾ ਆਪਣੇ ਪਤੀ ਨੂੰ।" ਇੱਕ ਸਹੇਲੀ ਬੋਲੀ। "ਕੀ ਸਮਝਾਵਾਂ? ਉਹ ਤਾਂ ਕੁਝ ਵੀ ਸੁਣਨ ਤੇ ਸਮਝਣ ਨੂੰ ਤਿਆਰ ਨਹੀਂ। ਹਰ ਤਰੀਕਾ ਅਪਣਾ ਕੇ ਦੇਖ ਲਿਆ। ਉਹ ਆਪਣੀ ਮਾਂ ਦੀ ਗੋਦ 'ਚੋਂ ਨਿਕਲੇ ਤਾਂ ਹੀ ਨਾ। ਤੇ ਪਿਛਲੇ ਦਿਨੀਂ ਤਾਂ ਕਹਿੰਦੇ ਮਨਜੋਤ ਦੀ ਭੁੱਬ ਨਿਕਲ ਗਈ।" "ਪਿਛਲੇ ਦਿਨੀਂ ਕੀ?" ਸਹੇਲੀਆਂ ਉਸ ਨੂੰ ਕਲੇਵੇ 'ਚ ਲੈਂਦੀਆਂ ਬੋਲੀਆਂ। "ਵੈਸੇ ਤਾਂ ਇਹ ਆਪਣਾ ਮੋਬਾਈਲ ਮੇਰੇ ਤੋਂ ਲੁਕੋ ਕੇ ਰੱਖਦੇ ਨੇ ਤੇ ਕਦੇ ਵੀ ਹੱਥ ਤੱਕ ਨਹੀਂ ਲਾਉਣ ਦਿੰਦੇ। ਬਸ ਇੱਕ ਰਾਤ ਮੈਂ ਇਹਨਾਂ ਦਾ ਮੋਬਾਈਲ ਦੇਖ ਲਿਆ। ਮੋਬਾਈਲ 'ਚ ਇੱਕ ਔਰਤ ਦੀਆਂ ਇਤਰਾਜ਼ਯੋਗ ਤਸਵੀਰਾਂ ਤੇ ਰੋਮਾਂਟਿਕ ਚੈਟਾਂ ਸੀ। ਇਹਨਾਂ ਨੇ ਜਦ ਅਚਾਨਕ ਨੀਂਦ ਤੋਂ ਉੱਠਦਿਆਂ ਮੇਰੇ ਹੱਥ 'ਚ ਮੋਬਾਈਲ ਦੇਖਿਆ ਤਾਂ ਝੱਟ ਹੀ ਮੇਰੇ ਹੱਥੋਂ ਖੋਹ ਕੇ ਉਹ ਚੈਟ ਤੇ ਤਸਵੀਰਾਂ ਡਿਲੀਟ ਕਰ ਦਿੱਤੀਆਂ। ਸਾਡੀ ਖੂਬ ਲੜਾਈ ਤੇ ਬਹਿਸ ਹੋਈ। ਹੁਣ ਇਹ ਕਈ ਵਾਰ ਸੁਧਰਨ ਦਾ ਵਾਅਦਾ ਕਰ ਚੁੱਕਾ, ਪਰ ਸਿਰਫ਼ ਗੱਲੀਂ ਬਾਤੀਂ। ਯਾਰ, ਤੂੰ ਗੁੱਸਾ ਨਾ ਕਰੀਂ, ਵੈਸੇ ਇੱਕ ਗੱਲ, ਜਦ ਤੈਨੂੰ ਸ਼ੁਰੂ ਤੋਂ ਹੀ ਪਤਾ ਸੀ ਕਿ ਤੇਰੀ ਸੱਸ ਡਾਢੀ ਹੈ।
ਉਹਨੇ ਤੇਰੇ ਘਰ ਵਾਲੇ ਨੂੰ ਆਪਣੇ ਹੱਥਾਂ 'ਚ ਰੱਖਿਆ ਹੋਇਆ ਹੈ। ਜਦ ਉਸ ਨੇ ਤੈਨੂੰ ਕਈ ਵਾਰ ਮੂੰਹ 'ਤੇ ਕਿਹਾ ਹੈ ਕਿ ਜਦ ਤੱਕ ਮੈਂ ਜਿਉਂਦੀ ਹਾਂ ਆਪਣੇ ਪੁੱਤ ਨੂੰ ਤੇਰਾ ਨਹੀਂ ਹੋਣ ਦਿੰਦੀ, ਫਿਰ ਤੂੰ ਕਿਉਂ ਇੰਨਾ ਵਕਤ ਕੱਢ ਲਿੱਤਾ? ਤਲਾਕ ਲੈ ਕੇ ਪਾਸੇ ਹੋਣਾ ਸੀ ਤੇ ਅੱਜ ਦੇ ਦਿਨ ਦੀ ਨੌਬਤ ਹੀ ਨਹੀਂ ਆਉਣੀ ਸੀ। ਬਸ ਯਾਰ, ਬੱਚਿਆਂ ਪਿੱਛੇ ਇੱਕ ਆਸ ਸੀ ਕਿ ਸਭ ਠੀਕ ਹੋ ਜਾਏਗਾ, ਤੇ ਹੁਣ ਤਾਂ ਉਹ ਆਸ ਵੀ ਟੁੱਟ ਗਈ ਉਸ ਦੇ ਬਾਹਰਲੇ ਰਿਸ਼ਤਿਆਂ ਬਾਰੇ ਜਾਣ ਕੇ। ਹੁਣ ਤਾਂ ਦਿਲ ਪੱਥਰ ਹੀ ਹੋ ਗਿਆ ਮੇਰਾ, ਬਸ ਜਿਉਂਦੀ ਲਾਸ਼ ਦੀ ਤਰ੍ਹਾਂ। ਤੁਸੀਂ ਸਹੀ ਕਹਿ ਰਹੀਆਂ ਹੋ, ਮੈਨੂੰ ਪਹਿਲਾਂ ਹੀ ਅਲੱਗ ਹੋ ਜਾਣਾ ਚਾਹੀਦਾ ਸੀ। ਇੰਜ ਸਾਰੀ ਉਮਰ ਬੇਮੇਲ ਰਿਸ਼ਤੇ 'ਚ ਰਹਿ ਕੇ ਖੁਦ ਨੂੰ ਭੱਠੀ 'ਚ ਤਾਂ ਨਾ ਝੋਕੀ ਰੱਖਦੀ। ਬਸ ਸਮਾਜ, ਰਿਸ਼ਤੇਦਾਰੀ ਦੀ ਸ਼ਰਮ ਹੀ ਲੈ ਬਹਿੰਦੀ ਹੈ ਸਾਨੂੰ, ਜਦ ਕਿ ਕੋਈ ਕੁਝ ਵੀ ਨਹੀਂ ਕਰਦਾ ਸਾਡੇ ਲਈ। ਜਿਨ੍ਹਾਂ ਦੀ ਸ਼ਰਮ ਪਿੱਛੇ ਅਸੀਂ ਰੱਬ ਵੱਲੋਂ ਦਿੱਤੀ ਇੱਕੋ ਇੱਕ ਜ਼ਿੰਦਗੀ ਨੂੰ ਇਹੋ ਜਿਹੇ ਰਿਸ਼ਤਿਆਂ 'ਚ ਵਕਤ ਤੋਂ ਪਹਿਲਾਂ ਹੀ ਖਤਮ ਕਰ ਦਿੰਦੇ ਹਾਂ। ਮੇਰੀ ਅਸਹਿ ਮਾਨਸਿਕ ਪੀੜਾ ਨੂੰ ਕੋਈ ਵੀ ਨਹੀਂ ਸਮਝ ਸਕਦਾ। ਹੈ ਕੋਈ ਜੋ ਇਸ ਪੀੜਾ ਨੂੰ, ਇਸ ਦਰਦ ਨੂੰ ਸਮਝ ਸਕੇ?